ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਤੇ ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ ਆ। ਸੋ ਯਾਤਰਾ ਚੱਲੇ ਆ ਗੁਰੂ ਘਰਾਂ ਦੀ। ਸੋ ਸੰਗਤ ਵੀ ਆਪਣੇ ਨਾਲ ਆ ਤੇ ਮੋਟਰਸਾਈਕਲ ਹੈਗੇ ਤਿਆਰ ਆ। ਹੁਣ ਤਾਂ ਆਪਾਂ ਲੁਧਿਆਣੇ ਪਹੁੰਚਣ ਵਾਲੇ ਆ ਤੇ ਪਿੰਡੋਂ ਤੁਰੇ ਸੀ ਅੱਜ ਅਸੀਂ 1 ਵਜੇ, ਇਹ 2 ਹੀ ਵਜੇ ਆ ਤੇ ਆਹ ਸੰਗਤ ਸਾਡੇ ਨਾਲ ਚੱਲੀ ਆ। ਹੋਰ ਜੀ, ਚੜ੍ਹਦੀ ਕਲਾ ਜੀ?
ਲੁਧਿਆਣੇ ਪਹੁੰਚ ਗਏ।
ਮੈਂ ਲੁਧਿਆਣੇ ਪਹੁੰਚਣ ਵਾਲੇ ਆ।
ਲੁਧਿਆਣੇ ਪਹੁੰਚ ਗਏ।
ਹੋਰ ਦੇਵਾ ਜੀ, ਚੜ੍ਹਦੀ ਕਲਾ?
ਵਧੀਆ ਕਿਰਪਾ ਬਾਬੇ ਦੀ ਯਾਰ। ਚੌਂਕੀ ਮਾਨ ਬਾਬਾ ਲੈ ਕੇ ਆਇਆ ਬਾਪਾ ਨੂੰ ਤਾਂ ਬਈ।
ਹਾਂ, ਹੋਰ ਜੀ ਲਵਲੀ ਜੀ? ਆ ਬਾਪੂ ਵੀ ਆ ਗਿਆ ਨਾਲ।
ਲੁਧਿਆਣੇ ਜਾ ਵੜੇ ਲੁਧਿਆਣੇ।
ਬਾ ਲੁਧਿਆਣੇ ਪਹੁੰਚਣ ਵਾਲੇ। ਹੋਰ?
ਹਾਂ, ਬਸ 3 ਵੱਜ ਗਏ। 5 ਮਿੰਟ ਰਹਿ ਤਿੰਨ ਪੂਰੇ 3 ਵੱਜ ਗਏ ਬਸ।
ਦੇਵਾ ਨਾਲ ਤਾਂ ਬਈ ਅੱਜ ਅਖੰਡ ਪਾਠ ਸੀ ਦੇਵੇ ਕੇ, ਤੇ ਅੱਜ ਅਖੰਡ ਪਾਠ ਦਾ ਭੋਗ ਪਾ ਕੇ ਤੇ ਉਦੋਂ ਬਾਅਦ ਜਦ ਹੀ ਤੁਰ ਪਿਆ, ਸਾਰਾ ਕੰਮ ਕਾਰ ਛੱਡ ਕੇ ਆ ਗਿਆ।
ਰਿਸ਼ਤੇਦਾਰ ਸਾਰੇ ਖੜੇ ਸੀ, ਉਹਨੇ ਕਿਹਾ ਵੀ ਚੱਲੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਯਾਤਰਾ ਤੇ।
ਹਾਂ, ਇਹਦਾ ਚੱਲੇ ਯਾਤਰਾ ਤੇ। ਮੈਂ ਤਾਂ ਇਹਨੂੰ ਕਿਹਾ ਸੀ ਵੀ ਕੱਲ ਨੂੰ ਚੱਲਾਂਗੇ ਅੱਜ ਰਾਤ ਨੂੰ 2 ਵਜੇ, ਕਹਿੰਦਾ ਨਹੀਂ ਅੱਜ ਹੀ ਜਾਣਾ।
ਅੱਜ ਯਾਰ ਪਤਾ ਗੱਲ ਕੀ ਹੈ, ਐਤਵਾਰ ਤਾਂ ਨਹੀਂ ਜਾਣਾ, ਐਤਵਾਰ ਮੁੜਨਾ, 4 ਦਿਨ ਲਾ ਕੇ ਆਉਣੇ ਆ, ਫਿਰ 3 ਦਿਨ ਹੀ ਰਹਿੰਦੇ ਸੀ।
ਬਸ ਠੀਕ ਹੈ, ਠੀਕ। ਹਾਂ, ਇਹਨੂੰ ਤਾਂ ਬਾਈ ਚਲੋ ਚਲੋ ਤੋਰੋ,
ਅਖੰਡ ਪਾਠ ਬਾਬੇ ਦਾ ਰੱਖਣਾ ਹੀ ਦੂਜਾ ਮੰਗਲਵਾਰ ਦਾ।
ਚਲੋ ਆ ਕੇ ਫਿਰ ਕਰ। ਹਾਂਜੀ ਚਲੋ ਜੀ, ਹੁਣ ਆਪਾਂ ਚੱਲਦੇ ਆਂ। ਝੰਡਾ ਤੂੰ ਛੋਟਾ ਲਾਇਆ ਯਾਰ, ਹੈਲੇ ਵੱਡੇ ਝੰਡੇ। ਚਲੋ ਓਵਰ ਸਪੀਡ। ਲਓ ਜੀ, ਪਹਿਲੀ ਸਟੇ ਸੰਗਤ ਸਰ ਸਾਹਿਬ, ਪਿੰਡ ਰਾਜਗੜ੍ਹ। ਚੱਲ ਗਏ ਜੀ ਸੰਗਤ, ਚਲੋ ਅੰਦਰ ਕਰੀਏ ਦਰਸ਼ਨ।
ਹਾਂਜੀ, ਜਾਣਾ ਹੀ ਹੈ ਜੀ। ਬਾਬੇ ਦੀ ਮਿਹਰ ਆ ਬਹੁਤ ਜ਼ਿਆਦਾ।
ਚਲੋ ਵੀ ਚਲੋ, ਗਾਂ ਲੰਘੇ ਚਲੋ। ਵਾਹਿਗੁਰੂ ਜੀ। ਸਤਿਗੁਰੂ ਬਖਸ਼ ਦੇ ਮਾਲਕਾ ਸੱਚੇ ਪਾਤਸ਼ਾਹ, ਸਾਈਆਂ ਸਤਿਗੁਰੂ ਸੱਚੇ ਪਾਤਸ਼ਾਹ, ਬਖਸ਼ ਬਖਸ਼ ਦੇ ਦਾਤਾ। ਆਜੋ ਪਿਆਰਿਓ, ਆਜੋ।
ਬਾਬੇ ਦੀ ਕਿਰਪਾ ਨਾਲ ਖੁਸ਼।
ਆਏ ਨਾ ਕਰ ਭਰਾਵਾ।
ਅੱਗੇ ਭੇਟਾ ਰੱਖੇ, ਅੱਗੇ ਨਮਸਕਾਰ ਕਰੇ, ਉਹਨੂੰ ਮੱਥਾ ਟੇਕੀ ਜਾਵੇ।
ਲਓ ਜੀ, ਹੁਣ ਪਹੁੰਚ ਗਏ ਚਮਕੌਰ ਸਾਹਿਬ ਕੱਚੀ ਗੜੀ ਤੇ ਵੀ ਕਰਦੇ ਹਾਂ ਦਰਸ਼ਨ। ਤੇ ਟਾਈਮ ਹੋ ਗਿਆ ਸ਼ਾਮ ਦੇ 6 ਵੱਜ ਗਏ, 6:15, 6:15 ਹੋ ਗਏ ਆ। ਤੇ ਹੁਣ ਸੰਗਤਾਂ ਇਧਰ ਕੱਚੀ ਗੜੀ ਦੇ ਕਰਨਗੀਆਂ ਦਰਸ਼ਨ। ਹਾਂ, ਬਾਅਦ ਚ ਬਣੀ ਆ।
ਗੁਰੂ ਪਿਆਰੀ ਸਾਧ ਸੰਗਤ ਜੀ, ਕਰੋ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਵੀ ਮਿੱਤਰੋ, ਠੰਡ ਲੱਗਣ ਲੱਗ ਪਈ ਆ, 6:30 ਹੋ ਗਏ ਤੇ ਆਪਾਂ ਤਾਂ ਪਾ ਲਿਆ ਕੋਟ। ਲੈ ਕੇ ਆਉਣ ਦਾ ਇਰਾਦਾ ਨਹੀਂ ਸੀ, ਪਰ ਚੰਗਾ ਹੀ ਰਿਹਾ। ਪਰ ਬਾਹਲਾ ਬੋਲਿਆ ਤਾਂ ਹੈ ਨਹੀਂ ਤੇ ਗਲ ਫੇਰ ਉਹੀ ਪ੍ਰੋਬਲਮ ਕਰਦਾ। ਗਲ ਦੀ ਬਾਹਲੀ ਜ਼ਿਆਦਾ ਦਿੱਕਤ ਆ ਮੈਨੂੰ, ਪਤਾ ਨਹੀਂ ਕੀ ਪ੍ਰੋਬਲਮ ਆ, ਗਲ ਬਹਿ ਜਾਂਦਾ ਛੇਤੀ। ਆ ਜਾਓ ਯਾਰ। ਲਓ ਵੀ ਮਿੱਤਰ ਪਿਆਰਿਓ, ਅਨੰਦਪੁਰ ਸਾਹਿਬ ਪਹੁੰਚ ਗਏ ਆ। ਇਸ ਵਾਰ ਤਾਂ ਹੋ ਗਿਆ ਹਨੇਰਾ, 8 ਵੱਜ ਗਏ ਤੇ ਕਮਰਾ ਸਾਨੂੰ ਮਿਲਿਆ ਨਹੀਂ, ਬਸ ਦੋ ਕੁ ਵਾਰੀਆਂ ਪਿੱਛੇ ਰਹਿ ਗਈਆਂ ਸੀ, ਹਨਾ। ਜਾਂ ਮੈਂ ਇੱਕ ਬੰਦਾ ਹੀ ਤੇਰੇ ਮੂਹਰੇ ਕਿ ਦੋ? ਇੱਕ ਬੰਦਾ ਹੀ ਹੈ ਨਾ, ਨਹੀਂ ਤਾਂ ਕੰਮ ਸਾਡਾ ਬਣ ਗਿਆ ਸੀ। ਤੇ ਐਤਕੀ ਅਸੀਂ ਥੋੜਾ ਲੇਟ ਆਏ ਤਾਂ ਕਰਕੇ ਤੇ ਬੰਦੇ ਸਾਰੇ ਕਮਰੇ 'ਚ ਬਹਿ ਗਏ। ਕੀ ਹਾਲ ਆ ਜੀ?
ਵਧੀਆ, ਕਿਰਪਾ ਬਾਬੇ ਦੀ।
ਚੜ੍ਹਦੀ ਕਲਾ, ਪਹੁੰਚ ਗਏ ਠੀਕ ਠਾਕ?
ਹਾਂਜੀ, ਹਾਂਜੀ।
ਹੋਰ ਜੀ ਧਾਰੀਵਾਲ ਸਾਹਿਬ? ਚੜ੍ਹਦੀ ਕਲਾ। ਗੰਮਾ ਸੇਠ? ਹਾਂ, ਲਵਲੀ ਸੇਠ। ਇਧਰ ਗੰਮਾ ਸੇਠ ਦਾ ਬਾਪੂ ਜੀ ਹੈ।
ਇੱਧਰ ਕਰੋ ਮੂੰਹ ਬਾਪੂ ਜੀ।
ਇਧਰ ਹੁਣ ਪ੍ਰਾਈਵੇਟ ਕਮਰਾ ਲਿਆ ਅਸੀਂ, ਮਿਲਿਆ ਥੋੜਾ ਮਹਿੰਗਾ ਹੀ ਆ, ਬੰਦੇ ਥੋੜੇ ਨਾਰਾਜ਼ ਹੀ ਆ ਮੇਰੇ ਨਾਲ। ਕਿ ਨਹੀਂ?
ਨਹੀਂ ਨਹੀਂ, ਕਰਦੇ ਆ ਕੰਮ।
ਹੁਣ ਅਸੀਂ ਜਾਂਦੇ ਆ ਤੇ ਮੱਥਾ ਟੇਕਦੇ ਆ ਗੁਰੂ ਘਰੇ। ਲਓ ਬਈ, ਹੋਲੇ ਤੋਂ ਬਾਅਦ ਬਾਜ਼ਾਰ ਦੇਖ ਲਓ। ਤੇ ਹੁਣ ਅਸੀਂ ਜਾਂਦੇ ਮੱਥਾ ਟੇਕਣ। ਹਲੇ ਵੈਸੇ ਚੰਡੋਲਾਂ ਤਾਂ ਲੱਗੀਆਂ ਹੀ ਆ, ਬਾਕੀ ਰੌਣਕ ਮੇਲਾ ਘਟ ਗਿਆ। ਵੈਸੇ ਸੰਗਤ ਤਾਂ ਫਿਰ ਵੀ ਬਹੁਤ ਹੈਗੀ ਆ, ਬਟ ਜਿਹੜਾ ਹੋਲੇ ਤੇ ਰੌਣਕ ਮੇਲਾ ਹੁੰਦਾ, ਹੋਲੇ ਤੇ ਹੁੰਦਾ ਕਿ ਨਹੀਂ ਸੰਗਤੋ? ਆਜੋ ਆਜੋ ਸੰਗਤੋ, ਠੰਡ ਲੱਗਦੀ ਆ। ਵਾਹਿਗੁਰੂ। ਆਵੇ ਆ ਬੰਦਿਆਂ ਨੂੰ ਠੰਡ ਹੀ ਬਹੁਤ ਲੱਗਦੀ ਹੈ। ਐਨੂੰ ਨੀ ਲੱਗਦੀ, ਵੇਖ ਕੇ ਮੜਾਸਾ ਮਾਰੇ।
ਇਹ ਲੋਡ ਲੋਡ ਨਹੀਂ ਬਣਦੇ ਓਏ, ਤਾਂ ਚੜ ਕੇ ਲੋਡ ਨਹੀਂ ਬਣਦੇ। ਬਣਦੇ ਇੰਜਨ ਬਣਦਾ ਹੁਣ।
ਚਲੋ ਵਾਹਿਗੁਰੂ।
ਜੋੜਾ ਘਰ ਵੀ ਇੱਧਰ ਨਵਾਂ ਬਣ ਗਿਆ ਸਾਰਾ ਉਧਰਲੇ ਪਾਸਿਓਂ। ਤੇ ਤੁਹਾਨੂੰ ਇੱਧਰ ਕਰਾਉਣਾ ਦਰਸ਼ਨ। ਸੰਗਤ ਹੁਣ ਟਾਈਮ 9 ਵੱਜ ਗਏ, 8:45। ਕਰੋ ਦਰਸ਼ਨ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਵਾਹਿਗੁਰੂ। ਹੁਣ ਛਕਦੇ ਹਾਂ ਪ੍ਰਸ਼ਾਦਾ। ਪ੍ਰਸ਼ਾਦਾ ਛਕ ਕੇ ਕਰਦੇ ਹਾਂ ਵਿਸ਼ਰਾਮ ਤੇ ਬਾਕੀ ਦਰਸ਼ਨ ਕਰਾਵਾਂਗੇ ਤੁਹਾਨੂੰ ਕੱਲ੍ਹ ਨੂੰ। ਤੇ ਕੱਲ੍ਹ ਨੂੰ ਵੇਖਦੇ ਹਾਂ ਕਿੱਧਰ ਜਾਂਦੇ ਹਾਂ। ਕੱਲ੍ਹ ਵਾਲੇ ਵਲੌਗ 'ਚ ਤੁਹਾਨੂੰ ਦਿਖਾਵਾਂਗੇ ਕਈ ਨਵੀਆਂ ਚੀਜ਼ਾਂ। ਲਓ ਵੀ ਮਿੱਤਰੋ, ਹੁਣ ਰਾਤ ਹੋ ਗਈ ਆ ਤੇ ਹੁਣ ਲੱਗੇ ਆ ਸੌਣ। ਸੋ ਅੱਜ ਦਾ ਵਲੌਗ ਜਰੂਰ ਲਾਈਕ ਸ਼ੇਅਰ ਕਰਿਆ ਜੋ, ਕਮੈਂਟ ਕਰਿਆ ਜੋ ਤੇ ਕੱਲ੍ਹ ਨੂੰ ਤੁਹਾਨੂੰ ਵਧੀਆ ਵਧੀਆ ਲੋਕੇਸ਼ਨਾਂ ਦੇ ਵਧੀਆ ਵਧੀਆ ਘਰ ਦਿਖਾਵਾਂਗੇ। ਬਾਕੀ ਕੱਲ੍ਹ ਨੂੰ ਇੱਕ ਕੱਲ੍ਹ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਨਾ ਬਹੁਤ ਵਧੀਆ ਟ੍ਰੇਨ ਦਿਖਾਵਾਂਗੇ ਤੇ ਜਰੂਰ ਵੀਡੀਓ ਦੇ ਨਾਲ ਬਣੇ ਰਿਹਾ ਜੋ। ਇਹ ਹੈਗੀ ਆ ਵਲੌਗ ਨੰਬਰ 1 ਤੇ ਹੁਣ 4-5 ਵਲੌਗ ਇਕੱਠੇ ਹੀ ਆਉਣਗੇ। ਸੋ ਹੁਣ ਸਾਡੇ ਬੰਦੇ ਅੱਧੇ ਗਏ ਬਾਹਰ ਨੂੰ ਤੇ ਮੈਂ ਤੇ ਦੇਵਾਨੰਦ ਆ ਗਏ ਆ ਕਮਰੇ 'ਚ। ਹੁਣ ਮਿਲਦੇ ਆ, ਗੁੱਡ ਨਾਈਟ, ਬਾਏ ਬਾਏ। ਵਾਹਿਗੁਰੂ।